ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੱਸਣਾ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਨੇ ਤਰਨਤਾਰਨ ਆਪਣੀ ਹਾਰ ਕਬੂਲ ਕਰ ਲਈ। ਜਿਹੜੇ ਹਿਸਾਬ ਨਾਲ ਇੱਥੋਂ ਦੀ ਪੁਲਿਸ ਪਿਛਲੇ ਕਈ ਦਿਨ ਤੋਂ ਅਕਾਲੀ ਦਲ ਦੇ ਆਗੂਆਂ ਤੇ ਖਾਸ ਕਰਕੇ ਨੌਜਵਾਨਾਂ ਤੇ ਪਰਚੇ ਕਰਨ ਤੇ ਤੁਲੀ ਹੋਈ ਆ। ਕੱਲ ਰਾਤ ਨੌਜਵਾਨਾਂ ਨੂੰ ਪਰਚੇ ਕਰਕੇ ਤੰਗ ਪਰੇਸ਼ਾਨ ਕੀਤਾ ਗਿਆ। ਅੱਜ ਫੇਰ ਇੱਕ ਹੋਰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਨੌਜਵਾਨਾਂ ਦੀ ਗੱਡੀ ਨੂੰ ਘੇਰ ਕੇ ਦਬਕੇ ਮਾਰੇ ਗਏ ਅਤੇ ਪਰਚੇ ਕੀਤੇ ਗਏ। ਇਹ ਪਹਿਲੀ ਗੱਲ ਤਾਂ ਮੈਂ ਐਸਐਸਪੀ ਤਰਨਤਾਰਨ, ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ, ਤੁਹਾਡਾ ਕੰਮ ਕਾਨੂੰਨ ਵਿਵਸਥਾ ਨੂੰ ਠੀਕ ਕਰਕੇ ਰੱਖਣਾ। ਤੇ ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ ਪੁਲਿਸ ਦੀ ਦੁਰਵਰਤੋਂ ਕਰਕੇ ਇੱਥੇ ਅਕਾਲੀ ਦਲ ਦੇ ਆਗੂਆਂ ਨੂੰ, ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇਹ ਕੰਮ ਬੰਦ ਨਾ ਕੀਤਾ ਗਿਆ, ਪਰਚੇ ਜਿਹੜੇ ਝੂਠੇ ਨੌਜਵਾਨਾਂ ਤੇ ਕੀਤੇ ਜਾ ਰਹੇ ਨੇ, ਜੇ ਨਾ ਕੈਂਸਲ ਕੀਤੇ ਗਏ ਤਾਂ ਯੂਥ ਅਕਾਲੀ ਦਲ ਠੋਕ ਕੇ ਇੱਥੇ ਧਰਨਾ ਲਾਊਗਾ। ਚਾਹੇ ਸਾਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਡੀਸੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਇੱਥੇ ਚੌਂਕ 'ਚ ਬੈਠ ਕੇ ਸੜਕ ਜਾਮ ਕਰਨੀ ਪਵੇ, ਯੂਥ ਅਕਾਲੀ ਦਲ ਉਹਦੇ ਪਿੱਛੇ ਨਹੀਂ ਹਟੂਗਾ। ਇਹ ਜਿਹੜੇ ਹਿਸਾਬ ਨਾਲ ਤੁਸੀਂ ਹੁਣ ਇਸ ਹਰਕਤ ਤੇ ਉਤਰੇ ਆਏ ਹੋ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ ਜੀ, ਹੁਣ ਲੱਤਾਂ ਕਿਉਂ ਕੰਬਦੀਆਂ ਨੇ? ਹੁਣ ਜੇ ਸਾਹਮਣੇ ਮੈਦਾਨ 'ਚ ਖੜੇ ਹੋ ਤਾਂ ਫਿਰ ਹੁਣ ਡਟ ਕੇ ਇਲੈਕਸ਼ਨ ਲੜੋ। ਪਤਾ ਲੱਗ ਜੂਗਾ 11 ਤਰੀਕ ਨੂੰ ਕਿ ਤਰਨਤਾਰਨ ਦੀ ਜਿਹੜੀ ਸੰਗਤ ਹੈ ਉਹ ਕਿਹਨੂੰ ਪਿਆਰ ਕਰਦੀ ਹੈ, ਤੁਹਾਨੂੰ ਪਿਆਰ ਕਰਦੀ ਹੈ ਕਿ ਅਕਾਲੀ ਦਲ ਨੂੰ ਪਿਆਰ ਕਰਦੀ ਹੈ, ਜਿਹੜੇ ਅਕਾਲੀ ਦਲ ਨੇ ਤੁਹਾਨੂੰ ਤਿੰਨ ਵਾਰ ਐਮਐਲਏ ਬਣਾਇਆ ਸੀ। ਸੋ ਇਸ ਲਈ ਅਸੀਂ ਚੋਣ ਕਮਿਸ਼ਨ ਉਹਨਾਂ ਨੂੰ ਵੀ, ਚੋਣ ਕਮਿਸ਼ਨ ਨੂੰ ਵੀ ਅਸੀਂ ਜਿਹੜੀ ਆ ਇਹ ਰਿਟਨ ਦੇ ਵਿੱਚ ਲਿਖ ਕੇ ਕਾਰਵਾਈ ਭੇਜ ਰਹੇ ਹਾਂ ਕਿ ਕਿਸ ਹਿਸਾਬ ਨਾਲ ਇੱਥੇ ਗੁੰਡਾ ਰਾਜ ਤਰਨਤਾਰਨ ਦੇ ਵਿੱਚ ਜਿਹੜਾ ਬਣਾ ਦਿੱਤਾ ਗਿਆ ਇਹਨਾਂ ਨੇ। ਸੋ ਇਸ ਲਈ ਅਸੀਂ ਚੇਤਾਵਨੀ ਦਿੰਦੇ ਹਾਂ ਯੂਥ ਅਕਾਲੀ ਦਲ ਵੱਲੋਂ ਕਿ ਜੇ ਗੁੰਡਾ ਰਾਜ, ਪੁਲਿਸ ਵਾਲਾ ਗੁੰਡਾ ਰਾਜ ਬੰਦ ਨਾ ਕੀਤਾ ਗਿਆ ਤਾਂ ਸਾਨੂੰ ਜੋ ਵੀ ਇੱਥੇ ਧਰਨਾ, ਮੁਜ਼ਾਹਰਾ, ਘਿਰਾਓ ਜੋ ਵੀ ਕਰਨਾ ਪਿਆ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਐਦਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਆਗੂਆਂ ਨੂੰ, ਨੌਜਵਾਨਾਂ ਨੂੰ ਤੁਸੀਂ ਡਰਾ ਨਹੀਂ ਸਕਦੇ ਝੂਠੇ ਪਰਚੇ ਕਰਕੇ। ਸੋ ਇਸ ਲਈ ਮੈਂ ਬੇਨਤੀ ਕਰਦਾ ਅਕਾਲੀ ਦਲ ਦੇ ਵਰਕਰਾਂ ਨੂੰ, ਨੌਜਵਾਨਾਂ ਨੂੰ ਕਿ ਘਬਰਾਉਣ ਦੀ ਲੋੜ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰ ਵਰਕਰ ਦੇ ਪਿੱਠ ਤੇ ਖੜੇ ਨੇ। ਉਹਨਾਂ ਨੇ ਉੱਚ ਅਧਿਕਾਰੀਆਂ ਨਾਲ ਗੱਲ ਵੀ ਕੀਤੀ ਆ ਕਿ ਜੇਕਰ ਇਹ ਕੰਮ ਬੰਦ ਨਾ ਕੀਤਾ ਤਾਂ ਇਹਦੇ ਜਿਹੜੇ ਅੰਜਾਮ ਨੇ ਜਿਹੜੇ ਨੇ ਉਹ ਤੁਹਾਨੂੰ ਫਿਰ ਭੁਗਤਣੇ ਪੈਣਗੇ, ਪ੍ਰਸ਼ਾਸਨ ਨੂੰ, ਸਰਕਾਰ ਨੂੰ। ਸੋ ਇਸ ਲਈ ਇਹ ਕੰਮ ਬੰਦ ਕਰੋ, ਤਕੜੇ ਹੋ ਕੇ ਸਾਹਮਣੇ ਜੇ ਲੱਤਾਂ 'ਚ ਜਾਨ ਹੈ ਤਾਂ ਇਲੈਕਸ਼ਨ ਲੜੋ। ਇਹ ਗੁੰਡਾਗਰਦੀ, ਸਰਕਾਰੀ ਗੁੰਡਾਗਰਦੀ, ਪ੍ਰਾਈਵੇਟ ਗੁੰਡਾਗਰਦੀ ਬੰਦ ਕਰੋ।
ਸ਼੍ਰੋਮਣੀ AKALI ਦਲ, ਸ਼੍ਰੋਮਣੀ AKALI ਦਲ, ਯੂਥ AKALI ਦਲ।
ਦਿਨ ਬੀਤਦੇ ਜਾ ਰਹੇ ਨੇ, ਚੋਣ ਦੀ ਤਰੀਕ ਨੇੜੇ ਆਉਂਦੀ ਜਾ ਰਹੀ ਹੈ। ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਹੈ, ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਤੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੇ ਨੇ। 13 ਤਰੀਕ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ, ਉਰੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮੀਤ ਸੰਧੂ, ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ, ਆਪਦੇ ਜਿਹੜੇ ਘਰ ਦੇ ਮੈਂਬਰ ਨੇ, ਜਿਹਦੇ ਚ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ, ਡੀਐਸਪੀ ਸੁਖਬੀਰ ਸਿੰਘ ਹੋਵੇ, ਜਿਹੜੇ 15-15 ਸਾਲ ਉੱਥੇ ਤਰਨ ਤਾਰਨ ਦੇ ਵਿੱਚ ਹੀ ਐਸਐਚਓ ਰਹੇ ਨੇ। ਤੇ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ ਲੱਗਿਆ ਹੋਵੇ, ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਹੈ, ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ। ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਹੇਤੇ ਅਫਸਰ ਲਾਏ, ਉਹ ਧੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ। ਔਰ ਅੱਜ ਵੀ ਚੀਫ ਇਲੈਕਟੋਰਲ ਆਫੀਸਰ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਤਰਨ ਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨ ਤਾਰਨ ਦੇ ਵਿੱਚ, ਉਹਦਾ ਕਾਲਮ ਖਾਲੀ ਛੱਡ ਕੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨੋਮੀਨੇਟ ਕੀਤਾ ਜਾ ਰਿਹਾ। ਔਰ ਦੱਸ ਕੌਣ ਰਹੇ ਨੇ? ਕਿਉਂਕਿ ਜਿਹੜੇ ਅਫਸਰ ਉੱਥੇ ਲੰਬਾ ਸਮਾਂ ਲੱਗੇ ਰਹੇ ਨੇ, ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ। ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ, ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ, ਕਿਹੜਾ ਵਰਕਰ ਹੈ। ਉਹਨਾਂ ਨੂੰ ਚੁਣ ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ। ਕੱਲ ਰਾਤ ਸਾਡੇ ਦੋਦੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ। ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ, ਬੀਬੀ ਰੰਧਾਵਾ ਜੀ, ਜਿਹੜੇ ਕਿ ਧਰਮੀ ਫੌਜੀਆਂ ਦੇ ਪਰਿਵਾਰ ਚੋਂ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ। ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ। ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ? ਇਹ ਤੋਂ ਵੱਧ ਸਰਕਾਰ ਕੀ ਘਬਰਾਹਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ, ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ। ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ, ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ, ਉਹਦਾ ਨਾਂ ਹੈ ਪ੍ਰਭਜੀਤ। ਪ੍ਰਭਜੀਤ ਦੀ ਇੱਕ ਗੱਡੀ ਹੈ ਫੋਰਚੂਨਰ ਆ, ਉਹਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ, ਇਹ ਕੈਂਡੀਡੇਟ ਦੇ ਕਾਫਲੇ 'ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ।
ਤੇ ਅੱਜ CIA staff ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ। ਕੀ ਜਵਾਬਦੇਹੀ ਹੈ ਜੀ? ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ? ਔਰ ਇਹੀ ਸਵਾਲ ਮੇਰਾ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਹੈ। ਇਹਦੇ ਨਾਲੋਂ ਤਾਂ ਫਿਰ ਇੱਕ ਸਿੱਧਾ ਜਿਹਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਕਿਉਂਕਿ ਉਹਦੀ ਹਾਰ ਕੰਧ ਤੇ ਲਿਖੀ ਹੈ, ਉਹ ਹਾਰਿਆ ਹੋਇਆ ਕੈਂਡੀਡੇਟ ਹੈ, ਉਹਨੂੰ ਸਿੱਧਾ ਹੀ ਨੋਮੀਨੇਟ ਕਰ ਦਿਓ। ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਇਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ, ਉਹਨਾਂ ਨੂੰ ਘਰੋਂ ਜਾ ਕੇ ਚੱਕਣਾ, ਫਿਰ ਚੋਣ ਕਰਾਉਣ ਦਾ ਕੋਈ ਫਾਇਦਾ ਨਹੀਂ। ਸੋ ਇਹ ਜਿਹੜੀ ਬੁਖਲਾਹਟ ਹੈ, ਜਿਹੜੀ ਘਬਰਾਹਟ ਹੈ, ਇਹ ਦੱਸਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ, ਤੇ ਅੱਜ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ 'ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ ਚੱਕ ਕੇ ਲਿਜਾ ਰਹੀ ਹੈ। ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ। ਇਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ, ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 751 ਕਰਦੇ ਹੁੰਦੇ ਸੀ, ਹੁਣ ਉਹ BNS ਦੇ ਵਿੱਚ 126 ਤੇ 169 ਹੋ ਗਿਆ। ਹੁਣ ਉਹਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ 'ਚ ਜਿਹੜੇ ਲੋਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੋਹਰੀ ਕਤਾਰ ਦੇ ਵਰਕਰ ਨੇ, ਕਿਉਂਕਿ ਵੈਸੇ ਤਾਂ ਤਰਨ ਤਾਰਨ ਦੀ ਹਵਾ ਇਹ ਦੱਸਦੀ ਹੈ ਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿੱਤ ਵੱਲ ਵੱਧ ਰਿਹਾ ਹੈ। ਇਸੇ ਕਰਕੇ ਸਰਕਾਰ ਇਹ ਸਾਰੇ ਹਥਕੰਡੇ ਅਪਣਾ ਰਹੀ ਹੈ। ਉਹ ਲਿਸਟਾਂ ਤਿਆਰ ਕਰਕੇ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ 751, ਜਿਹਨੂੰ ਆਪਾਂ ਕਹਿੰਦੇ ਆ 126 169 BNS ਦੇ, ਕਿ ਜੀ 28 ਅਕਤੂਬਰ ਨੂੰ ਜਾ ਕੇ SDM ਸਾਹਿਬ ਦੇ ਸਾਹਮਣੇ ਪੇਸ਼ ਹੋ। ਕਿਹੜਾ ਅਮਨੋ ਅਮਾਨ ਨੂੰ ਖਤਰਾ ਹੋ ਗਿਆ ਜੀ ਉੱਥੇ? ਔਰ ਮੈਂ ਇਹੀ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ 'ਚ ਕੋਈ ਅਰਜੈਂਸੀ ਤਾਂ ਹੈ ਨਹੀਂ। ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਹੈ, ਇਹਦਾ ਸਿੱਧਾ ਜਿਹਾ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ। ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਉੱਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ ਨੂੰ ਮੈਂ ਸਿੱਧਾ ਪੁੱਛਦਾ ਕਿ ਇਦਾਂ ਡਰਾ ਲਓਗੇ ਸ਼੍ਰੋਮਣੀ ਅਕਾਲੀ ਦਲ ਨੂੰ? ਇਸ ਤਰੀਕੇ ਦੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ। ਬੜੇ ਉਰੇ ਲੋਕਾਂ ਨੇ, ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ, ਜ਼ੋਰ ਲਾ ਲਿਆ, ਇਹ ਸੀਨਿਆਂ 'ਚ ਗੋਲੀ ਖਾਣ ਵਾਲੀ ਜਥੇਬੰਦੀ ਹੈ। ਸੋ ਜੇ ਕਿਸੇ ਦੇ ਮਨ ਦੇ ਵਿੱਚ ਇਹ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਆ ਨੋਟਿਸ ਭੇਜ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲਓਗੇ ਜਾਂ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਤੋੜ ਦਿਓਗੇ, ਇਹਦੇ ਨਾਲ ਜਿਹੜੀ ਤੁਹਾਡੀ ਹਾਰ ਹੈ, ਇਹ ਜਿਹੜੀ ਉਹ ਵੋਟਾਂ ਦੀ ਉੱਥੇ ਵੋਟਾਂ ਪੈਣੀਆਂ ਨੇ, ਇਹ ਇਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ, ਇਹ ਇਸੇ ਸਰਕਾਰੀ ਧੱਕੇਸ਼ਾਹੀ ਦੇ ਵਿਰੁੱਧ ਪੈਣੀਆਂ ਨੇ, ਇਹ ਇਹੀ ਸਰਕਾਰ ਦੇ ਫੇਲੀਅਰ ਵਿਰੁੱਧ ਪੈਣੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ, ਸਾਰਾ ਹਲਕਾ, ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ। ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ, ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ, ਇਹਨਾਂ ਨੂੰ ਫੌਰਨ ਉੱਥੋਂ ਬਦਲਿਆ ਜਾਵੇ, ਨਹੀਂ ਸ਼੍ਰੋਮਣੀ ਅਕਾਲੀ ਦਲ ਔਰ ਤਰਨ ਤਾਰਨ ਦੀ ਸਮੁੱਚੀ ਜਥੇਬੰਦੀ ਫਿਰ ਹੁਣ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉੱਥੇ ਇਸੇ ਤਰੀਕੇ ਧੱਕੇਸ਼ਾਹੀ ਕਰਨਗੇ। ਔਰ ਨਾਲ ਹੀ ਤਰਨ ਤਾਰਨ ਦੇ ਜਿਹੜੇ ਐਸਐਸਪੀ ਹੈ, ਮੈਡਮ ਰਵਜੋਤ ਕੌਰ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਈਪੀਐਸ ਅਫਸਰ ਹੋ, ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਤੇ ਇੱਕ ਆਈਪੀਐਸ ਅਫਸਰ ਦੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕਿ ਝੂਠੇ ਪਰਚੇ ਦਰਜ ਕਰ ਦਿਓ, ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ, ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹੋ, ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ ਐਸਐਸਪੀ ਹੋਣ, ਚਾਹੇ ਦੋ ਡੀਐਸਪੀ ਹੋਣ, ਅਗਰ ਤਰਨ ਤਾਰਨ ਦੇ ਵਿੱਚ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਲੋਕ ਜਿੱਥੇ ਉੱਥੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ, ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਇਹ ਤਾਂ ਉਹਦੀਆਂ ਵੀ ਧੱਜੀਆਂ ਨੇ ਕਿ ਜੀ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ, ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ। ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟੋਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅੱਜ ਉਹ ਵੀ ਚਿੰਤਤ ਮਹਿਸੂਸ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੀ ਡੀਸੀ ਨਾਲ, ਐਸਐਸਪੀ ਨਾਲ ਗੱਲ ਕਰਦਾ, ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਹਾਂ ਕਿ ਤਿੰਨੇ ਅਫਸਰ ਤਰਨ ਤਾਰਨ ਚੋਂ ਬਦਲੇ ਜਾਣ ਔਰ ਚੀਫ ਇਲੈਕਟੋਰਲ ਸਾਹਿਬ ਆਪਣੇ ਦਫ਼ਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 751 ਦੇ ਨੋਟਿਸ ਨੇ ਤਾਂ ਫੌਰਨ ਸਟੇ ਕਰੋ। ਇਹਨਾਂ ਦੀ ਕੀ ਦੱਸੋ ਜੀ ਅਰਜੈਂਸੀ ਹੈ? 13 ਤਰੀਕ ਤੋਂ ਬਾਅਦ ਬੁਲਾ ਲਿਓ, ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ। ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਅਰਸਿਵ ਐਕਸ਼ਨ ਨਹੀਂ, ਫਿਰ ਕੋਰਟ ਜਾਣਾ ਪਊਗਾ ਅਗਰ ਧੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ। ਸੋ ਅਗਰ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ, ਕਿਉਂਕਿ ਅੱਜ ਇਹ 10 ਦਿਨ ਦਾ ਧੱਕਾ। ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਇਹ 10 ਦਿਨਾਂ ਦਾ ਧੱਕਾ ਹੈ, ਇਹ ਅਦਾਲਤਾਂ ਦੇ ਵਿੱਚ ਜਾਊਗਾ, ਫਿਰ ਭੁਗਤਣੀਆਂ ਉਹੀ ਅਫਸਰਾਂ ਨੂੰ ਪੈਣਗੀਆਂ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾਉਣਗੇ।
ਕਲੇਰ ਸਾਹਿਬ, ਪਹਿਲਾਂ ਵੀ ਤੁਸੀਂ ਜਾ ਕੇ ਆਏ ਸੀ, ਜੇ ਪਹਿਲਾਂ ਹੀ ਐਕਸ਼ਨ ਹੁੰਦਾ ਸ਼ਾਇਦ ਇਹ ਨੌਬਤ ਨਾ ਆਉਂਦੀ ਇਸ ਨੂੰ।
ਅੱਜ ਤਾਂ ਸਬੂਤਾਂ ਸਮੇਤ ਦਿਖਾ ਕੇ ਆਏ ਜੀ, ਔਰ ਮੈਂ ਕਹਿ ਕੇ ਆਇਆ ਕਿ 13 ਤਰੀਕ ਨੂੰ ਹੀ ਅਗਰ ਐਕਸ਼ਨ ਲਿਆ ਜਾਂਦਾ। ਦੇਖੋ, ਇੱਕ ਗੱਲ ਸਪਸ਼ਟ ਹੈ ਕਿ ਜੇ ਚਹੇਤੇ ਅਫਸਰਾਂ ਨੂੰ ਲਾਉਣਾ ਹੈ ਤਾਂ ਚਹੇਤੇ ਅਫਸਰਾਂ ਨੂੰ ਲਾਉਣ ਦਾ ਕਾਰਨ ਸੀ ਕਿ ਉਹਨਾਂ ਤੋਂ ਧੱਕਾ ਕਰਾਉਣਾ ਸੀ, ਉਹਨਾਂ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ। ਅੱਜ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਅੱਜ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਉੱਥੋਂ ਬਦਲਣਾ ਚਾਹੀਦਾ, ਕਿਉਂਕਿ ਜੇ ਅੱਜ ਵੀ ਨਾ ਇਹ ਬਦਲੇ ਗਏ, ਤਰਨ ਤਾਰਨ ਦੇ ਵਿੱਚ ਇਹ ਜਿਹੜਾ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਹੈ ਉਹਦਾ ਗਲਾ ਇਹ ਅਫਸਰਾਂ ਨੇ ਘੋਟ ਦੇਣਾ ਤੇ ਉਹਦੇ ਜਿਹੜੇ ਨਤੀਜੇ ਨੇ, ਉਹਦੇ ਜਿਹੜੇ ਸਿੱਟੇ ਨੇ, ਉਹ ਫਿਰ ਬੇਹੱਦ ਭਿਅੰਕਰ ਨਿਕਲਣਗੇ। ਦੇਖੋ, ਬੇਹੱਦ ਮੰਦਭਾਗੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਗੱਲ ਹੋਣੀ ਚਾਹੀਦੀ ਹੈ ਲਾਅ ਐਂਡ ਆਰਡਰ ਤੇ, ਅੱਜ ਪੰਜਾਬ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਕਰਜ਼ੇ ਤੇ, ਸਰਕਾਰ ਦੇ ਫੋਕੇ ਝੂਠੇ ਵਾਅਦਿਆਂ ਤੇ, ਮਿਸਮੈਨੇਜਮੈਂਟ ਤੇ। ਗੱਲ ਕਰਨੀ ਪੈ ਰਹੀ ਹੈ ਮੁੱਖ ਮੰਤਰੀ ਦੀ ਉਸ ਵੀਡੀਓ ਤੇ ਜਿਹੜੀ ਕੈਨੇਡਾ ਤੋਂ ਬੈਠੇ ਇੱਕ ਜਗਮਨ ਸਮਰੇ ਨੇ ਆਪਣੇ ਪੇਜ ਤੇ ਪਾਈ ਹੈ। ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ, ਕਹਿੰਦੇ ਜੀ ਫੇਕ ਹੈ। ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਕਰਤੀਆਂ। ਮੈਂ ਹੈਰਾਨ ਆ, ਮੈਂ ਸਵਾਲ ਕਰਦਾ ਕਿ ਭਾਈ ਜੇ ਫੇਕ ਹੈ ਤਾਂ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਇੰਨਾ ਬੈਕਫੁੱਟ ਤੇ ਕਿਉਂ ਹੈ? ਔਰ ਇਹਦੀ ਇੰਡੀਪੈਂਡੈਂਟ ਜਾਂਚ ਹੋਣੀ ਬਹੁਤ ਜ਼ਰੂਰੀ ਹੈ। ਦੇਖੋ, ਅੱਜ ਗੱਲ ਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ, ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ, ਪਰ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਚੇਅਰ ਦੀ, ਉਹਦੀ ਕ੍ਰੈਡੀਬਿਲਟੀ ਦੀ ਗੱਲ ਹੈ। ਸੋ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਕਿਉਂਕਿ ਬੰਦਾ ਪੰਜਾਬ ਤੋਂ ਬਾਹਰ ਬੈਠਾ ਹੈ, ਬੰਦਾ ਦੇਸ਼ ਤੋਂ ਬਾਹਰ ਬੈਠਾ ਹੈ, ਸੋ ਚਾਹੇ ਸੀਬੀਆਈ ਹੋਵੇ, ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੋਵੇ, ਉਹਨਾਂ ਨੂੰ ਇਹਦੀ ਜਾਂਚ ਦੇ ਵਿੱਚ ਇਨਵੋਲਵ ਕਰਕੇ ਇਹ ਵੀਡੀਓ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਜੇ ਮੁੱਖ ਮੰਤਰੀ ਵਿਕਟਮ ਹੈ, ਮੁੱਖ ਮੰਤਰੀ ਨੂੰ ਵੀ ਇਨਸਾਫ ਮਿਲੇ। ਪਰ ਹਾਂ, ਜਿਹੜੇ ਤਿੰਨ ਪ੍ਰੈਸ ਕਾਨਫਰੰਸਾਂ ਕੱਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕੀਤੀਆਂ ਨੇ, ਮੈਂ ਪੁੱਛਣਾ ਚਾਹੁੰਦਾ ਕਿ ਮੈਂ ਕੈਨੇਡਾ ਤੋਂ ਪਤਾ ਕੀਤਾ, ਪੰਜ ਸੱਤ ਬੰਦਿਆਂ ਨੂੰ ਫੋਨ ਕੀਤੇ ਤਾਂ ਇਹੀ ਪਤਾ ਲੱਗਿਆ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਆਪਣਾ ਬੰਦਾ ਹੈ ਜਿਹਨੇ ਵੀਡੀਓ ਪਾਈ ਹੈ। ਸੋ ਜੇ ਆਮ ਆਦਮੀ ਪਾਰਟੀ ਦਾ ਬੰਦਾ ਹੈ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰਾਬਤੇ ਦੇ ਵਿੱਚ ਸੀਗਾ, ਇਹਦੇ ਕੋਲ ਜਾ ਕੇ ਠਹਿਰਦੇ ਸੀ, ਤਾਂ ਫਿਰ ਇਹ ਹੋਰ ਵੀ ਵੱਡੇ ਸ਼ੰਕੇ ਨੇ, ਹੋਰ ਵੀ ਵੱਡੇ ਸਵਾਲ ਨੇ, ਜਿਨ੍ਹਾਂ ਦੇ ਜਵਾਬ ਜਾਣਨ ਦਾ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਹੱਕ ਹੈ ਤੇ ਇਹਦੇ ਜਵਾਬ ਪੰਜਾਬ ਨੂੰ ਮਿਲਣੇ ਚਾਹੀਦੇ ਨੇ। ਵੀਡੀਓ ਦੀ ਸੱਚਾਈ ਆਉਣੀ ਚਾਹੀਦੀ ਹੈ ਔਰ ਇਹਦੀ ਗੰਭੀਰ ਜਾਂਚ ਹੋਣੀ ਚਾਹੀਦੀ।
ਜੇ ਫੋਰੈਂਸਿਕ ਜਾਂਚ ਹੁੰਦੀ ਆ, ਲੱਗਦਾ ਸਾਰਾ ਕਲੀਅਰ ਹੋ ਜਾਊਗਾ ਜੇ ਆਪ ਸਰਕਾਰ ਕਰਾ ਲਵੇ ਇਹਨੂੰ ਜਲਦੀ?
ਦੇਖੋ, ਜ਼ਿੰਮੇਵਾਰੀ ਹੈ। ਮੈਂ ਫੇਰ ਦੁਬਾਰਾ ਕਹਿਣਾ ਕਿ ਗੱਲ ਅੱਜ ਵਿਅਕਤੀ ਵਿਸ਼ੇਸ਼ ਦੀ ਨਹੀਂ, ਗੱਲ ਚੇਅਰ ਦੀ ਹੈ। ਔਰ ਸਾਰਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਹੈ ਤੇ ਚੇਅਰ ਦੇ ਉੱਤੇ ਜੇ ਕੋਈ ਗੱਲ ਆ ਰਹੀ ਹੈ, ਉਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਤੇ ਉਹਦੀ ਜਾਂਚ ਕਰਕੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ।
ਅੱਜ ਅਜਨਾਲੇ ਹਲਕੇ ਦਾ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਅਜਨਾਲੇ ਹਲਕੇ ਦਾ ਹੋਇਆ ਸੀ। ਸਮਰਾ ਸਾਹਿਬ ਸਾਡੇ ਹਲਕਾ ਇੰਚਾਰਜ ਸਾਡੇ ਨਾਲ ਹੈ, ਮੈਨੂੰ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੋਂ ਅੱਜ ਅਸੀਂ ਤਕਰੀਬਨ 4000 ਕੁਇੰਟਲ ਬੀਜ, ਕਣਕ ਦਾ ਬੀਜ ਅਸੀਂ ਅੱਜ ਵੰਡ ਰਹੇ ਹਾਂ। ਪਿੰਡ ਪਿੰਡ ਜਾ ਕੇ ਸਮਰਾ ਸਾਹਿਬ ਵੰਡਣਗੇ। ਤਕਰੀਬਨ 1 ਕਰੋੜ 60 ਲੱਖ ਦਾ ਬੀਜ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ।
ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਐਲਾਨ ਕੀਤਾ।
ਉਹ ਅਸੀਂ ਅਗਲੇ ਮਹੀਨੇ ਤੋਂ, ਜਿਵੇਂ ਅਸੀਂ ਕਿਹਾ ਸੀ ਕਿ 50,000 ਪਰਿਵਾਰ ਜਿਹੜੇ ਗਰੀਬ ਆ, ਜਿਨ੍ਹਾਂ ਹੜ੍ਹਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਸੋ ਉਹ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਅਗਲੇ 15 ਦਿਨ, ਜਿਵੇਂ ਕਿਹਾ ਸੀ, 1 ਲੱਖ ਏਕੜ 'ਚ ਅਸੀਂ ਬੀਜ ਵੰਡਾਂਗੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ, ਜਿਵੇਂ ਅੱਜ ਉਹਨਾਂ ਨੇ
ਤਰਨਤਾਰਨ ਜਿਮਨੀ ਚੋਣ 'ਚ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ।
ਦੇਖੋ, ਮੈਂ ਹੈਰਾਨ ਹੈ, ਮੈਂ ਐਸਐਸਪੀ ਮੈਡਮ ਤੇ ਹੈਰਾਨ ਹੈ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਨੇ, ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ। ਇਹ ਐਸਐਸਪੀ ਨੂੰ, ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ। ਤੁਸੀਂ ਦੇਖ ਲਓ, ਇਲੈਕਸ਼ਨ ਤੋਂ ਅਨਾਉਂਸ ਹੋਣ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ। ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਅਕਾਲੀ ਵਰਕਰ ਆ, ਮੈਂ ਤੁਹਾਨੂੰ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਿਹਾ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ, ਸਾਡੇ ਲੀਡਰਾਂ ਤੇ, ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਏਡੀਸੀ ਜਿਹੜਾ ਇੱਥੇ ਹੈ, ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ, 50 50% ਸਰਪੰਚ ਤਾਂ ਅਕਾਲੀ ਦਲ ਦੇ ਆ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ, ਕਿਉਂਕਿ ਪੈਰਾਂ ਥੱਲੇ ਜ਼ਮੀਨ ਚਲੀ ਗਈ, ਹਾਰ ਮੰਨੀ ਬੈਠੇ ਆ। ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤ, ਲੋਕਾਂ ਨੇ ਜਿੱਤ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ, ਖੇਤਰੀ ਪਾਰਟੀ ਨੂੰ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ, ਮੈਡਮ, ਕਾਨੂੰਨ ਨਾ ਤੋੜੋ। ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ, ਜੋ ਸਜ਼ਾ ਉਹਦੇ ਵਾਸਤੇ ਹੈ, ਉਹਦਾ ਕਾਨੂੰਨ ਭਾਵੇਂ ਅਫਸਰ ਤੋੜੇ, ਉਹ ਸਜ਼ਾ ਉਹਦੇ।
ਬਸ ਸੀਐਮ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਬਾਦ ਸਾਹਿਬ, ਜਿਹੜੀ ਸੀਐਮ ਦੀ ਵੀਡੀਓ ਵਾਇਰਲ ਹੋਈ, ਉਹਦੇ ਬਾਰੇ ਕੀ ਕਹੋਗੇ?
ਸੀਐਮ ਸਾਹਿਬ, ਸੀਐਮ ਸਾਹਿਬ ਅਜਨਾਲੇ ਆਏ ਸੀ, ਚੈੱਕ ਵੰਡ ਕੇ ਗਏ।
ਯਾਰ ਦੇਖੋ, ਬੜੀ ਸ਼ਰਮ ਦੀ ਗੱਲ ਹੈ ਇਹ ਜਾਂ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕਿ ਸੀਐਮ ਹੈ, ਆਹੀ ਸੀਐਮ ਹੈ ਜਿਹਨੂੰ ਜਦੋਂ ਫਰੈਂਕਫਰਟ ਗਿਆ ਸੀ, ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ, ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਉਤਾਰਿਆ। ਹੁਣ ਇਹ ਜੀ ਵੀਡੀਓ ਆ ਗਈ ਉਹਨਾਂ ਦੀ, ਤੇ ਹੁਣ ਇਹਦੇ ਤੇ ਮਨ ਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤੋਂ ਘਟੀਆ ਬੰਦਾ ਕੋਈ ਨਹੀਂ। ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾਂ ਦੇ ਦੇ ਐਮਐਲਏ ਤੇ 5 ਸਾਲ ਤੇ ਟਪਾਉਣੇ ਪੈਣੇ ਆ, ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ, ਪੰਜਾਬੀਆਂ ਦੀ ਨੱਕ ਕਟਾਈ ਹੈ, ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਾਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ। ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ। ਫਿਰ ਕੀ ਕਹੀਏ, ਉਹਦਾ ਸਿਰ ਝੁਕ।